ਹਾਂ ਜੀ, ਸਤਿ ਸ੍ਰੀ ਅਕਾਲ। ਸੋ ਸਾਡੇ ਨਾਲ ਨੇ ਬਹੁਜਨ ਸਮਾਜ ਪਾਰਟੀ ਦੇ ਸੰਗਰੂਰ ਤੋਂ ਜ਼ਿਲ੍ਹਾ ਪ੍ਰਧਾਨ ਸ੍ਰੀ ਸਤਗੁਰ ਸਿੰਘ ਜੀ ਤੇ ਮਲੇਰਕੋਟਲਾ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਸ੍ਰੀ ਜਗਤਾਰ ਸਿੰਘ ਜੀ ਨਾਰੀਕੇ। ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਰ ਜੀ, ਪਹਿਲਾਂ ਤਾਂ ਦੋਨੇ ਸਤਿਕਾਰਯੋਗ ਸਾਥੀਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਛਾ ਸਤਗੁਰ ਸਿੰਘ ਜੀ, ਜਿਵੇਂ ਕਿ ਆਉਣ ਵਾਲੀ 15 ਮਾਰਚ ਨੂੰ ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਸ੍ਰੀ ਕਾਂਸ਼ੀ ਰਾਮ ਜੀ ਨੇ, ਉਹਨਾਂ ਦਾ ਜਨਮ ਦਿਨ ਆ ਰਿਹਾ, ਕੁਛ ਆਪਣੇ ਸਾਥੀਆਂ ਨੂੰ, ਆਪਣੇ ਇਲਾਕੇ ਦੇ ਜੋ ਜੁਝਾਰੂ ਸਾਥੀ ਭੈਣ ਭਾਈਆਂ ਨੂੰ ਕੁਛ ਕਹਿਣਾ ਚਾਹੋਗੇ?
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਜੋ ਸਾਹਿਬ ਸ੍ਰੀ ਕਾਂਸ਼ੀ ਰਾਮ ਦਾ ਜਨਮ ਦਿਨ ਆ ਰਿਹਾ 15 ਮਾਰਚ ਦਾ, ਤੇ ਸਾਹਿਬ ਸ੍ਰੀ ਕਾਂਸ਼ੀ ਰਾਮ ਨੇ ਖਵਾਸਪੁਰੇ ਦੀ ਧਰਤੀ ਤੇ 15 ਮਾਰਚ 1934 ਨੂੰ ਜਨਮ ਲਿਆ। ਤੇ ਉਹਨਾਂ ਦਾ ਜਨਮ ਦਿਨ ਸਾਨੂੰ ਕਿਉਂ ਮਨਾਉਣਾ ਚਾਹੀਦਾ ਹੈ? ਕਿਉਂਕਿ ਸਾਹਿਬ ਸ੍ਰੀ ਕਾਂਸ਼ੀ ਰਾਮ ਨੇ ਪਹਿਲਾਂ ਬਾਮਸੇਫ ਬਣਾਈ, ਫਿਰ DS4, ਫਿਰ ਬਹੁਜਨ ਸਮਾਜ ਪਾਰਟੀ। ਔਰ ਸਾਨੂੰ ਸਾਹਿਬ ਸ੍ਰੀ ਕਾਂਸ਼ੀ ਰਾਮ ਨੇ ਹੀ ਦੱਸਿਆ ਵੀ ਜਿਹੜੇ ਬਾਬਾ ਸਾਹਿਬ ਅੰਬੇਡਕਰ ਨੇ, ਇਹ ਤੁਹਾਡੇ ਰਹਿਬਰ ਨੇ। ਉਸ ਤੋਂ ਪਹਿਲਾਂ ਅਸੀਂ ਉਹਨੂੰ ਐਨਕੂ ਕਹਿੰਦੇ ਹੁੰਦੇ ਵੀ ਐਨਕੂ ਜੀ ਦੀ ਫੋਟੋ ਕਿਹਦੀ ਹੈ, ਕਿਉਂਕਿ ਜੇ ਸਾਹਿਬ ਸ੍ਰੀ ਕਾਂਸ਼ੀ ਰਾਮ ਧਰਤੀ ਤੇ ਨਾ ਆਉਂਦੇ, ਸ਼ਾਇਦ ਸਾਨੂੰ ਅੰਬੇਡਕਰ ਬਾਰੇ ਜਾਣਕਾਰੀ ਨਾ ਹੁੰਦੀ। ਇਸ ਕਰਕੇ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਨੀ ਚਾਹੂੰਗਾ ਵੀ 15 ਮਾਰਚ ਨੂੰ ਵੱਡੀ ਗਿਣਤੀ ਦੇ ਵਿੱਚ ਹਰ ਇੱਕ ਪਿੰਡ ਚੋਂ ਫਗਵਾੜੇ ਪਹੁੰਚਣਾ, ਫਗਵਾੜੇ ਦੀ ਧਰਤੀ ਤੇ। ਇਹੀ ਉਹਨਾਂ ਨੂੰ ਸੱਚੀ ਸਾਡਾ ਸ਼ਰਧਾ ਹੋਏਗੀ। ਤੇ ਇੰਨਾ ਕਹਿੰਦਾ ਮੈਂ ਰਜਾ ਲੈਣਾ। ਜੈ ਭੀਮ, ਜੈ ਭਾਰਤ।
ਹਾਂ ਜੀ ਜਗਤਾਰ ਸਿੰਘ ਜੀ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਫਿਰ ਆਪਣੇ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਨੂੰ ਲੈ ਕੇ?
ਦਿਨ ਨੂੰ 15 ਮਾਰਚ ਨੂੰ ਫਗਵਾੜੇ ਮਲੇਰਕੋਟਲੇ ਜ਼ਿਲ੍ਹਾ ਤੋਂ ਅਸੀਂ ਘੱਟੋ ਘੱਟ 200-250 ਬੰਦੇ ਦਾ ਵੱਖਰੇ ਵੱਖਰੇ ਪ੍ਰਬੰਧ ਕਰਕੇ ਲੈ ਕੇ ਜਾਵਾਂਗੇ। ਬਾਕੀ ਸਾਥੀ ਸੰਗਰੂਰ ਵਾਲੇ ਪ੍ਰਧਾਨ ਜੀ ਨੇ ਸਾਰੀ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ, ਉਹਦੇ ਨਾਲ ਮੈਂ ਸਹਿਮਤ ਹਾਂ।
ਅੱਛਾ ਜੀ, ਮੈਂ ਵਿੱਚ ਰੋਕਣਾ ਚਾਹਾਂਗਾ, ਇਹ ਤੁਸੀਂ 200-250 ਬੰਦਾ ਕਹਿ ਰਹੇ ਹੋ, ਇਹ ਇਕੱਲਾ ਮਲੇਰਕੋਟਲੇ ਤੋਂ ਕਹਿ ਰਹੇ ਹੋ ਜਾਂ ਪੂਰੇ ਜ਼ਿਲ੍ਹਾ ਮਲੇਰਕੋਟਲੇ ਤੋਂ ਕਹਿ ਰਹੇ ਹੋ?
ਮਲੇਰਕੋਟਲੇ ਤੋਂ।
ਨਹੀਂ ਨਹੀਂ ਜੀ, ਬਹੁਤ ਘੱਟ ਹੈ। ਦੇਖੋ, ਇੱਕ ਇੱਕ ਪਿੰਡ ਚੋਂ ਕਮ ਸੇ ਕਮ 3-3, 4-400 ਬੰਦਾ ਜਾਣਾ ਚਾਹੀਦਾ ਹੈ, ਠੀਕ ਨੇ ਜੀ? ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਇਹ ਇਨਫੋਰਮੇਸ਼ਨ ਦਿੱਤੀ। ਸਤਿ ਸ੍ਰੀ ਅਕਾਲ ਜੀ।
ਧੰਨਵਾਦ।